ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆ। ਪੂਨੀਆ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਤੇ ਵੀਰ ਭਿੰਦੇ ਦੇ ਕੋਲੇ ਆਏ ਆ ਦੋਸਤੋ, ਠੀਕ ਆ। ਬਹੁਤੇ ਵੀਰ ਜਾਣਦੇ ਆ ਵੀਰ ਭਿੰਦੇ ਪੂਨੀ ਵਾਲੇ ਨੂੰ। ਪਸ਼ੂ ਵਪਾਰ ਦਾ ਕੰਮ ਆ। ਪਿਛਲੇ ਕੁਝ ਸਮੇਂ ਦੀ ਜੇਕਰ ਦੋਸਤੋ ਗੱਲ ਕਰ ਲਈਏ, 5, 6, 7 ਮਹੀਨੇ ਪਹਿਲਾਂ ਦੀ ਗੱਲ ਕਰ ਲਈਏ, ਤਾਂ ਜੇਕਰ ਇਸ ਘਰੋਂ ਗੱਲ ਕਰ ਲਈਏ ਤਾਂ ਵਹਿੜਾਂ ਕਾਫੀ ਆਉਂਦੀਆਂ ਰਹੀਆਂ ਨੇ, ਠੀਕ ਆ ਜੀ। ਵਹਿੜਾਂ ਤੁਹਾਨੂੰ ਦੋ ਦੋ ਚੌਂ ਚੌਂ ਦਿਨਾਂ ਬਾਅਦ ਜਿਹੜੇ ਪਸ਼ੂ ਆ ਉਹ ਆਪਾਂ ਦਿਖਾ ਦਿੰਦੇ ਰਹੇ ਆ, ਕੋਈ 5 5 4 4 ਨਗ। ਤੇ ਥੋੜਾ ਜਿਹਾ ਸਮਾਂ ਜਿਹੜਾ ਦੋਸਤੋ ਕੰਮ ਸਟਾਪ ਕੀਤਾ ਸੀਗਾ ਵੀਰ ਨੇ ਪਸ਼ੂ ਵਪਾਰ ਦਾ, ਉਹ ਵੀ ਆਪਾਂ ਪੁੱਛ ਲਾਂਗੇ ਕਿੱਥੇ ਰਹੇ ਨੇ ਵੀਰ ਇਹਨਾਂ ਟਾਈਮ ਜਾਂ ਕੀ ਸਟਾਪ ਕਿਉਂ ਕੀਤਾ ਸੀਗਾ।
ਜੋ ਬਣਿਆ ਨੂੰ ਕਰਦੇ।
ਤੇ ਪੂਰੀ ਗੱਲਬਾਤ ਆਪਾਂ ਵੀਰ ਭਿੰਦੇ ਦੇ ਨਾਲ ਕਰਾਂਗੇ ਦੋਸਤੋ। ਤੇ ਬਿਲਕੁਲ ਘਰਿਆਲਾ ਬਰਨਾਲਾ ਇਹ ਥੋੜੀ ਥੋੜੀ ਦੂਰੀ ਤੇ ਜਿਹੜੇ ਦੋਸਤੋ ਪਿੰਡ ਹੈਗੇ ਆ, ਤੇ ਵਲਟੋਹੇ ਦੀ ਵੀ ਦੂਰੀ ਥੋੜੀ ਆ ਇਸ ਪਿੰਡ ਤੋਂ, ਠੀਕ ਆ ਜੀ। ਅੱਜ ਦੋਸਤੋ 11 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਕੋਈ ਦੋਸਤੋ 1:30 ਵਜੇ ਦਾ ਸਮਾਂ ਹੈਗਾ, 1 ਤੋਂ 1:30 ਵਜੇ ਦਾ ਸਮਾਂ। ਦੋ ਨਗ ਦਿਖਾ ਦਿੰਦੇ ਆ ਤੁਹਾਨੂੰ। ਦੋਵੇਂ ਜਿਹੜੇ ਪਸ਼ੂ ਦੋਸਤੋ ਬਿਲਕੁਲ ਸੋਏ ਸਵਾਏ ਆ। ਇੱਕ ਗੱਭਣ ਆ, ਠੀਕ ਆ ਜੀ। ਇੱਕ ਜਿਹੜੀ ਵਹਿੜ ਆ ਉਹ ਗੱਭਣ ਆ ਤੇ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਆ। ਦੋ ਪਸ਼ੂ ਆ ਵੀਰ ਦੇ ਕੋਲ, ਦੋਵੇਂ ਪਸ਼ੂਆਂ ਦੀ ਆਪਾਂ ਡਿਟੇਲ ਲੈਂਦੇ ਆ ਵੀਰ ਤੋਂ, ਪੁੱਛਦੇ ਆ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਰਾਜ ਭਾਈ ਸਾਰਿਆਂ ਨੂੰ।
ਠੀਕ ਹੈ ਜੀ। ਹੋਰ ਭਿੰਦੇ ਬਾਈ ਠੀਕ ਠਾਕ?
ਹਾਂਜੀ, ਠੀਕ ਠਾਕ, ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਭਿੰਦੇ ਵੀਰ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਪਹਿਲਾਂ, ਕਾਫੀ ਆਪਾਂ ਵੀਡੀਓ ਪਾਈਆਂ ਨੇ ਵਪਾਰ ਦੀ ਲਾਈਨ ਆਪਣੀ, ਤੇ ਥੋੜਾ ਟਾਈਮ ਵਿੱਚ ਸਟਾਪ ਹੋਇਆ ਰਿਹਾ ਵੀ ਕਿੱਥੇ ਰਹਿ ਗਏ ਸੀਗੇ?
ਹਾਂਜੀ ਹਾਂਜੀ। ਇਹ ਵੀਰ ਜੀ ਉਂਝ ਹੀ ਨਾ ਵੈਸੇ ਹੀ ਤੁਹਾਨੂੰ ਪਤਾ ਜਦੋਂ ਬਾਰਿਸ਼ਾਂ ਨਹੀਂ ਜ਼ਿਆਦਾ ਹੋਈਆਂ, ਉਹਨਾਂ ਦੇ ਕਾਰਨ ਮੁੜ ਕੇ ਝੋਨਾ ਝਾਨਾ ਥੋੜ੍ਹਾ ਜਿਹਾ ਸਾਡਾ ਵੀ ਮਰ ਮੁਰ ਗਿਆ ਇਹ।
ਹਾਂਜੀ, ਪਾਣੀ ਚ ਮਾਰ ਹੇਠ ਆ ਗਿਆ ਸੀ।
ਹਾਂਜੀ, ਮੁੜ ਕੇ ਫਿਰ ਝੋਨੇ ਝਾਨੇ ਲੱਗੇ ਰਹੇ, ਫਿਰ ਕੋਈ 5-6 ਮਹੀਨੇ ਡੰਗਰ ਲਿਆਂਦੇ ਹੀ ਨਹੀਂ ਗੇ।
ਅੱਛਾ ਜੀ।
ਹਾਂਜੀ, ਹੁਣ ਹੀ ਫਰੀ ਫਰੂ ਹੋਏ ਆ ਤੇ ਹੁਣ ਹੋ ਗਏ 15-20 ਦਿਨ ਲਿਆਉਂਦਿਆਂ ਨੂੰ। ਤੁਹਾਨੂੰ ਉਦੋਂ ਵੀ ਯਾਦ ਕੀਤਾ ਸੀ ਤੇ ਉਦੋਂ ਫਿਰ ਵੇਖ ਗਏ ਸੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਅੱਗੇ ਪਸ਼ੂ।
ਅੱਜ ਵੀ ਮੈਂ ਤੁਹਾਨੂੰ ਸਵੇਰੇ ਫੋਨ ਕੀਤਾ, ਕੱਲ੍ਹ ਸ਼ਾਮੀ ਪਸ਼ੂ 5 ਸੀ ਮੇਰੇ ਕੋਲੇ ਤੇ ਵਿੱਚੋਂ 3 ਵੇਚ ਗਏ ਆ।
ਹੂੰ ਹਾਂ ਹਾਂ ਹਾਂ,
ਤੁਹਾਨੂੰ ਫੋਨ ਲਾਇਆ, ਉਹ ਬੰਦੇ ਉਡੀਕਦੇ ਰਹੇ ਤੁਹਾਨੂੰ ਬੈਠੇ ਮੇਰੇ ਕੋਲ।
ਬਿਲਕੁਲ ਬਿਲਕੁਲ
ਤੁਸੀਂ ਆਖਿਆ ਵੀ 1-1:30 ਵੱਜ ਜਾਣਾ ਤੇ ਫਿਰ ਉਹ ਲੈ ਕੇ ਲੱਦ ਗਏ।
ਸਹੀ ਆ। ਪਸ਼ੂ ਜਿਹੜੇ ਦੋਸਤੋ ਬਿਲਕੁਲ ਪੁਰਾਣਾ ਅੱਡਾ, ਠੀਕ ਹੈ ਜੀ।
ਤੇ
ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਆ, ਲੋਕਲ ਵੀ ਪਸ਼ੂ ਵਿਕ ਜਾਂਦਾ, ਠੀਕ ਆ। ਇਸੇ ਤਰ੍ਹਾਂ ਜਿਹੜਾ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਵੀਰ ਭਿੰਦੇ ਦੇ ਨਾਲ। ਭਿੰਦੇ ਵੀਰ, ਨੰਬਰ ਇੱਕ ਵਾਰੀ ਜ਼ਰੂਰ ਬੋਲਦੇ ਆਪਣਾ।
ਨੰਬਰ ਵੀਰ ਜੀ ਮੇਰਾ ਹੈਗਾ 95923 75512 ਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਨਾਗ ਆਪਣੇ ਕੋਲ ਦੋ ਆ ਗਏ ਆ ਜੀ, ਇੱਕ ਵਹਿੜ ਆ ਗਈ ਤੇ ਇੱਕ ਮੱਝ ਆ।
ਹਾਂਜੀ, 2 ਆ ਜੀ, ਇੱਕ ਮੱਝ ਹੈ ਜੀ।
ਮੱਝ ਤਾਂ ਬਿਲਕੁਲ ਤਾਜ਼ੀ ਸੂਈ ਆ ਤੇ ਵਹਿੜ ਦਿਨ ਲੈਂਦੀ ਹੈ ਜੇ,
ਬਿਲਕੁਲ ਚਵਾਂ ਦਿਨਾਂ ਦੀ ਆ ਜੀ। ਵਹਿੜ ਦਿਨ ਲੈਂਦੇ, ਵਹਿੜ ਹਫ਼ਤਾ ਲੈ ਜੂਗੇ।
ਹਫਤਾ ਲੈ ਜੇ।
ਹਾਂਜੀ
ਤੇ ਪੂਰੀਆਂ ਵਹਿੜਾਂ ਵੂੜਾਂ ਲੈ ਕੇ ਆਉਣੀਆਂ ਹੁਣ ਆਪਾਂ।
ਹਾਂਜੀ ਜੀ, ਪੂਰੀਆਂ ਹੀ ਹੋਣੇ ਬੜੀਆਂ ਚੰਗੀਆਂ ਸੀ ਤਿੰਨ ਵਹਿੜਾਂ, ਤੁਹਾਡੇ ਆਉਣ ਤੋਂ ਪਹਿਲਾਂ ਵੇਚ ਗਏ ਆ।
ਹਾਂ ਹਾਂ, ਵੇਖੀਆਂ
ਤੁਹਾਨੂੰ ਫੋਨ ਕੀਤਾ ਵੀ ਜੇ ਇੱਥੇ ਜੇ ਲਾਗੇ ਬੰਨੇ ਆ ਗਏ ਤੇ ਫਿਰ ਵੀਡੀਓ ਕਰਾ ਪਾ ਦਿੰਦੇ ਆ, ਪਰ ਤੁਹਾਂ ਵੀ ਤੁਹਾਂ 10 ਵਜੇ ਦਾ ਟਾਈਮ ਦਿੱਤਾ ਸੀ ਨਾ, ਅੱਗੇ ਪਿੱਛੇ ਫਿਰ ਹੋ ਗਿਆ ਤਾਂ।
ਬਿਲਕੁਲ ਜੀ, ਬਿਲਕੁਲ। ਨਹੀਂ, ਸਮਾਂ ਅੱਗਾ ਪਿੱਛਾ ਹੋ ਗਿਆ ਜੀ, ਉਹਦੇ ਦੌਰਾਨ ਜਿਹੜੇ ਪਸ਼ੂ ਵਿਕ ਗਏ ਆ।
ਹਾਂਜੀ ਹਾਂਜੀ।
ਤੇ ਫਿਲਹਾਲ ਜਿਹੜੇ ਦੋਸਤੋ ਵਿਕਰੀ ਦੇ ਲਈ ਅਵੇਲੇਬਲ ਨੇ ਉਹ ਤੁਹਾਨੂੰ ਪਸ਼ੂ ਦਿਖਾ ਦੇਣੇ ਆਪਾਂ। ਦੋ ਪਸ਼ੂ ਆ। ਪਹਿਲੇ ਨੰਬਰ ਤੋਂ ਆਪਾਂ ਜਿਹੜੀ ਇਹ ਮੱਝ ਤੋਂ ਡਿਟੇਲ ਸਾਂਝੀ ਕਰਾਂਗੇ। ਮੱਝ ਚੰਗੀ ਆ, ਹੁਣ ਪੂਰੀ ਡਿਟੇਲ ਆਪਾਂ ਲੈਂਦੇ ਹਾਂ। ਭਿੰਦੇ ਬਈ, ਇਹ ਸੂਆ ਕਿੰਨਵਾਂ ਸੂਈ ਆ?
ਇਹ ਸੂਆ ਵੀਰ ਜੀ ਤੀਸਰਾ ਸੂਈ ਆ।
ਤੀਸਰਾ ਸੂਆ।
ਹਾਂਜੀ।
ਤੇ ਵੀਰ ਕਿੰਨੇ ਕੁ ਦਿਨ ਹੋ ਗਏ ਨੇ?
ਦਿਨ ਅੱਜ ਵੀਰ ਚੌਥਾ ਦਿਨ ਇਹਨੂੰ ਸੂਈ ਨੂੰ।
ਚੌਥਾ ਦਿਨ।
ਹਾਂਜੀ।
ਠੀਕ ਹੈ ਜੀ, ਚੌਥਾ ਦਿਨ। ਮਗਰ ਬੱਚਾ ਕਹਿੰਦੇ?
ਮਗਰ ਕੱਟਾ ਜੀ।
ਮੇਲ ਕਾਫ ਆ, ਠੀਕ ਹੈ।
ਹਾਂਜੀ।
ਤੇ ਹੁਣ ਬੌਲੇ ਤੇ ਚੱਲਦੀ ਪਈ ਹੈ ਨਾ?
ਹਾਂਜੀ, ਬੋਲਾ ਵੀਰ ਜੀ ਥੱਲੇ ਜਿਹੜਾ ਠੰਡਾ 10 ਕਿਲੋ ਹੋਊਗਾ ਜੀ।
ਲਓ ਜੀ, ਠੰਡਾ ਬੌਲਾ ਜਿਹੜਾ ਬਿਲਕੁਲ ਜਿਹੜਾ ਦੋਸਤੋ 10 ਕਿਲੋ ਠੰਡਾ ਬੌਲਾ ਹੈ। ਬਾਕੀ ਥਣ ਥੂਣ ਦੀ ਤੁਸੀਂ ਆ ਸ਼ੇਪ ਦੇਖ ਲਓ, ਠੀਕ ਹੈ ਜੀ। ਤੇ 10 ਕਿਲੋ ਬੌਲਾ ਅੱਜ ਚੌਥੇ ਦਿਨ ਦੇ ਵਿੱਚ, ਠੀਕ ਹੈ ਜੀ। ਤੇ ਥਣ ਦੀ ਸ਼ੇਪ ਦੋਸਤੋ ਬਹੁਤ ਸੋਹਣੀ ਹੈ, ਬਿਲਕੁਲ ਕਲਮੀ ਥਣ ਆ, ਸਪੇਸ ਕੋਈ 4-4 ਇੰਚ ਦੀ ਆ ਚੌਂ ਥਣਾਂ ਦੀ ਆਪਸੀ। ਥਣ ਭਾਂਡਾ ਚੰਗਾ, ਵੇਣ ਦੋ ਪਾਸੇ ਵੇਖੋਗੇ ਮਿਲਕ ਵੇਣ ਕਾਫੀ ਮੋਟੀ ਰੱਸੇ ਵਾਂਗੂ ਜਿਹੜੀ ਦੋਸਤੋ ਤੁਹਾਨੂੰ ਨਜ਼ਰ ਆ ਜਾਊਗੀ। ਤੇ 10 ਕਿਲੋ ਹੁਣ ਬਿਲਕੁਲ ਜਿਹੜਾ ਬੌਲੇ ਤੇ ਚੱਲਦੀ ਪਈ ਆ। ਅੱਛਾ ਭਿੰਦੇ ਵੀਰ, ਚਵਾਈ ਕਿੱਦਾਂ ਦੀ ਆ?
ਚਵਾਈ ਵੀਰ ਜੀ ਬਹੁਤ ਵਧੀਆ।
ਇਹ ਪੋਲੀ
ਮੈਂ ਨਾ ਤੇਰੇ ਪਿੰਡ ਨੂੰ ਕਰਕੇ ਮੂੰਹ ਧਾਰ ਮਾਰੀਏ, ਤੇਰੇ ਪਿੰਡ ਚੱਲ ਜੂਗੀ ਇਹ।
ਉਹ ਟੱਪ ਜੋ ਦਰਿਆ ਹਰੀ ਕਾ ਪੱਤਨ ਮੈਂ ਹਾਂ ਲੈ ਵੀ ਚਵਾਈ ਬੜੀ ਹੈ।
ਪਹਿਲੀ ਗੱਲ ਤਾਂ ਤੇਰੇ ਪਿੰਡ ਤੋਂ ਗਾਂਹ ਚੱਲ ਜੂ ਥੋੜੀ ਬਹੁਤੀ। ਚਵਾਈ ਬੜੀ ਆ, ਚਵਾਈ 'ਚ ਨਹੀਂ ਸ਼ੱਕ ਹੈਗਾ।
ਵਾਹ ਜੀ ਵਾਹ, ਚਵਾਈ ਵੀਰਾਂ ਦਾ ਵੀ ਬਹੁਤ ਆ ਵੀ ਹਰੀ ਕੇ ਪੱਤਨ ਵਾਲਾ ਜਿਹੜਾ ਸਤਲੁਜ ਬਿਆਸ ਆ ਦੋਸਤੋ ਦਰਿਆ ਬਿਲਕੁਲ ਉਹ ਟਪਾ ਦੂਗੀ, ਠੀਕ ਆ।
ਹਾਂਜੀ,
ਵੀ ਇਹੋ ਜੀ ਚਵਾ। ਤੇ ਜੋਬਨ ਭਾ ਹੋਰ ਸੁਣਾ, ਠੀਕ ਠਾਕ ਹੈ?
ਹਾਂਜੀ, ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ।
ਤੇ ਆਓ ਹੁਣ ਫਿਰ ਲਿਆਈਏ ਫਿਰ ਬਹਿੜਾ ਬੂੜਾ।
ਬਸ ਭਾਈ ਥੋੜਾ ਚਿਰ ਹੀ ਮਾਲ ਲੈ ਪਟਾ ਕੇ।
ਫਿਕਰ ਨਾ ਕਰੋ। ਉਦੋਂ ਵੀਰ ਜੀ 2 ਦਿਨ ਤੁਹਾਨੂੰ ਪਹਿਲਾਂ ਫੋਨ ਕੀਤਾ ਸੀ ਨਾ, ਤੇ ਫਿਰ ਮਾਲ ਵੇਚ ਗਿਆ ਉਦੋਂ ਹੀ।
ਅੱਛਾ ਜੀ, ਚਲੋ
ਇਹ ਆਪਣੇ ਮਾਲਕ ਦੀ ਕਿਰਪਾ, ਦੂਜੇ ਤੀਜੇ ਦਿਨ ਅੱਗੇ ਨੂੰ ਐਡ ਚੱਲੂਗੀ। ਹੁਣ ਜੇ ਕੰਮ ਚੱਲੂਗਾ ਲਗਾਤਾਰ ਟ੍ਰੇਨਾਂ ਚੱਲੂਗਾ ਜੀ।
ਬਿਲਕੁਲ ਜੀ। ਲੈ ਵੀ ਜੋਬਨ ਭਾ ਖੋਲ ਕੇ ਤੋਰ ਦੇ।
ਹਾਂਜੀ, ਖੋਲ
ਸੋ ਮੱਝ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੀਜਾ ਸੂਆ, ਠੀਕ ਹੈ ਜੀ, ਤੀਸਰਾ ਬਿਆੰਤ ਪਿਆਈ ਹੈ, ਠੀਕ ਹੈ। ਥੱਲੇ ਜਿਹੜਾ ਬੱਚਾ ਮੇਲ ਕਾਫ ਆ, ਕੱਟਾ ਕੱਟਾ ਤੁਹਾਨੂੰ ਦਿਖਾ ਦਾਂਗੇ।
ਜਾਣ ਦੇ,
10 ਕਿਲੋ ਜਿਹੜਾ ਵੀਰ ਹੁਣ ਦੱਸ ਰਿਹਾ ਵੀ ਘੱਟੋ ਘੱਟ ਬੌਲੇ ਤੇ ਆ 10 ਕਿਲੋ। ਸਟਾਰਟਿੰਗ ਸੋਹਣੀ ਆ। ਬਾਕੀ ਮੱਝ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਹੈ ਜੀ, ਵਿੱਚ ਵਿਚਾਲਾ ਸਾਈਜ਼ ਆ, ਮੀਡੀਅਮ ਹਾਈਟ ਆ। ਬਾਕੀ ਤੁਹਾਨੂੰ ਤਸੱਲੀ ਨਾਲ ਬਾਹਰ ਤੋੜ ਕੇ ਦਿਖਾਉਣੀ ਆ। ਦੇਖੋ ਜੀ, ਆ ਰੋਕ ਲਿਓ ਜੀ ਇੱਥੇ, ਆ ਲਓ, ਠੀਕ ਹੈ ਜੀ। ਇਹ ਮੱਝ ਆ ਦੋਸਤੋ, ਠੀਕ ਆ। ਤੇ 10 ਕਿਲੋ ਬਿਲਕੁਲ ਹਾਜ਼ਰ ਜਿਹੜਾ ਬੌਲਾ। ਬਾਕੀ ਸਟਾਰਟਿੰਗ ਚੰਗੀ ਹੈ, ਜਿਸ ਹਿਸਾਬ ਨਾਲ 10 ਕਿਲੋ ਦੋਸਤੋ ਦੁੱਧ ਉਮੀਦ ਆਪਾਂ ਕਰ ਸਕਦੇ ਹਾਂ ਵੀ 10 ਤੋਂ ਪਲੱਸ ਚੱਲੂਗੀ ਚੰਗੀ ਸੇਵਾ ਤੇ, ਠੀਕ ਆ।
ਡੱਕ,
ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਲੇਵਾ ਬਿਲਕੁਲ ਸਾਫ਼, ਪੱਧਰ ਥਣ ਲੇਵੇ ਦੀ। ਹਾਂਜੀ, ਤੋਰ ਲਓ ਜੀ, ਤੋਰ ਲਓ,
ਹੌਲੀ ਹੌਲੀ ਹੌਲੀ, ਧਿਆਨ ਨਾਲ ਚੱਲ। ਤੇ
ਠੀਕ ਹੈ ਜੀ। ਸੋ ਇਹ ਮੱਝ ਆ ਦੋਸਤੋ, ਠੀਕ ਆ। ਬੱਚਾ ਜਿਹੜਾ ਆਪਾਂ ਤੁਹਾਨੂੰ ਆ ਦਿਖਾਉਣੇ ਆ, ਆਹ ਵੇਖੋ ਜੀ, ਇਹ ਮੇਲ ਕਾਫ ਕੱਟਾ ਇਹਦੇ ਥੱਲੇ।
ਠੀਕ ਆ। ਅੱਛਾ ਭਿੰਦੇ ਵੀਰੇ, ਕੀ ਡਿਮਾਂਡ ਕੀ ਕੀਤੀ ਫਿਰ ਇਹਦੀ?
ਇਹਦੀ ਡਿਮਾਂਡ ਵੀਰ ਜੀ ਜਾਇਜ਼ ਹੀ ਆ, ਮੁੱਲ ਨਹੀਂ ਕਰਨਾ, ਜੋ ਆਪਾਂ ਲੈ ਲੈਣਾ ਉਹੀ ਮੁੱਲ ਕਰਨਾ ਹੈ।
ਨਾ ਹਾਂਜੀ, ਹਾਂ ਹਾਂ,
ਇਹਦਾ ਵੀਰ ਜੀ 56,000 ਰੁਪਈਆ, 1000 ਛੋਟ ਕਰਾਂਗੇ ਜੀ, 55,000 ਦੀ ਮੱਝ ਦੇ ਦਿਆਂਗੇ।
56 ਚ। ਠੀਕ ਆ ਜੀ।
ਬਾਕੀ ਜਿਹੜਾ ਆਪਾਂ ਇਹਦੇ ਥੱਲੇ ਬੋਲਾ ਦੱਸਤਾ, ਦੁੱਧ ਗਿਣ ਲੈ ਕੋਈ 4 ਦਿਨਾਂ ਦਾ, ਭਾਵੇਂ ਕੋਈ ਬੋਲਾ ਗਿਣ ਲੈ, ਇਹਦੇ ਥੱਲੇ 10 ਕਿਲੋ ਆਪਦਾ ਲੀਟਰ ਮਾਰ ਕੇ ਲੈ ਜੀ।
ਹਾਂਜੀ, ਜਿਹੜਾ ਬਿਲਕੁਲ ਨੈਟ ਜਿਹੜਾ ਪੁੱਤ ਲਾ ਕੇ ਦੇ ਦੇਣਾ ਗਾ।
ਨੈਟ ਵੀਰ ਜੀ ਕੋਈ ਪਾ ਖੰਡ ਦਾ ਇੱਧਰ ਉੱਧਰ ਹੋ ਸਕਦਾ, ਅੱਧੇ ਕਿਲੋ ਦਾ ਬਣਦਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ।
ਹਾਂਜੀ
ਸੋ ਬਾਕੀ ਜਿਹੜੀ ਆ ਦੋਸਤੋ ਚਵਾਈ ਇੱਕ ਨੰਬਰ ਆ, ਕੋਈ ਵੀ ਆਪਦਾ 10 ਕਿਲੋ ਦੇ ਵਿੱਚ 10 ਕਿਲੋ ਧਾਰਾਂ ਜਿਹੜੀਆਂ ਮੌਜੂਦ ਨੇ, ਠੀਕ ਆ। 10 ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਤਸੱਲੀ ਕਰ ਲਿਓ, ਠੀਕ ਆ। ਹਾਈਟ ਕੱਦ ਸੋਹਣਾ ਮੱਝ ਦਾ, ਮੀਡੀਅਮ ਹਾਈਟ ਦੇ ਵਿੱਚ ਆ, ਭਾਰੀ ਆ, ਵਜਨ ਲੋਡ ਵਾਲੀ ਆ, ਠੀਕ ਆ ਪੂਰੀ। ਮਗਰ ਕੱਟਾ। 56,000 ਮੁੱਲ ਆ ਤੇ 1000 ਛੋਟ, 55,000 ਦੀ ਲੈ ਦੇ, ਠੀਕ ਆ। ਤੇ ਆਹ ਫੇਸ ਕੁਆਲਿਟੀ ਆ। ਇਸ ਤੋਂ ਬਾਅਦ ਇੱਕ ਜਿਹੜੀ ਵਹਿੜ ਤੁਹਾਨੂੰ ਦਿਖਾਉਣੇ ਆ, ਆਹ ਵੇਖੋ ਜੀ, ਠੀਕ ਆ। ਇਹ ਗੱਭਣ ਆ ਜੀ।
ਹਾਂਜੀ, ਇਹ ਵੀਰ ਜੀ ਗੱਬਣਿਆ,
ਲਓ ਜੀ, ਗੱਭਣ ਵਹਿੜ ਆ, ਬਿਲਕੁਲ ਲਾਲ ਰੰਗ ਦੇ ਵਿੱਚ ਆ ਦੋਸਤੋ, ਇੱਕ ਰੰਗ ਬਿਲਕੁਲ ਲਾਲ ਆ, ਜਿੱਦਾਂ ਆਪਾਂ ਨਾਰਮਲੀ ਜਰਸੀ ਬਰੀਡ ਦੇ ਵਿੱਚ ਦੇਖਦੇ ਆ ਪਸ਼ੂ। ਇਹ ਕ੍ਰੋਸਪਨ ਦੇ ਵਿੱਚ ਥੋੜੀ ਜਿਹੀ ਆ ਜਾਂਦੀ ਹੈ, ਪਰ ਵਹਿੜ ਵੱਡੀ ਆ, ਰਾਜੀ ਆ, ਨਿੱਗਰ ਪੂਰੀ, ਠੀਕ ਆ।
ਠੰਡੀ ਧੀਰੀ ਆ ਤਾਂ ਨਾ।
ਠੰਡੀ ਧੀਰੀ, ਸੀਲ ਸਾਊ ਪੂਰੀ ਆ। ਬਾਕੀ ਥਣ ਥੁਣ ਦੀ ਤੁਹਾਨੂੰ ਜਿਹੜੀ ਆਹ ਕੁਆਲਿਟੀ ਇੱਕ ਵਾਰੀ ਆਪਾਂ ਜ਼ਰੂਰ ਦਿਖਾਉਣੇ ਆ। ਆਹ ਦੇਖਿਓ ਜਰਾ, ਠੀਕ ਹੈ ਜੀ। ਸਪੇਸ ਸੋਹਣੀ ਆਪਸੀ ਥਣਾਂ ਦੀ, ਬਾਕੀ ਮੁੱਠੀ ਥਣ ਆ ਪੂਰਾ। ਤੇ ਦਿਨ ਵੀਰ ਭਿੰਦੇ ਕਿੰਨੇ ਕੁ ਕੱਢ ਜੂ ਹਜੇ?
ਦਿਨ ਵੀਰ ਜੀ ਨੇ ਘੱਟ ਤੋਂ ਘੱਟ ਹਫਤਾ 10 ਦਿਨ ਲੈ ਜਾਣਾ ਜੀ।
ਠੀਕ ਹੈ ਜੀ, ਲਓ ਜੀ,
ਹਾਂਜੀ, ਬਣੋ ਪੂਰੀ, ਦੂਸਰਾ ਸੂਆ ਹੈ।
ਠੀਕ ਹੈ ਜੀ। ਤੇ 8 ਤੋਂ 10 ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ, ਠੀਕ ਆ। ਤੇ ਬਾਕੀ ਸੂਆ ਦੂਸਰਾ ਸੂਣੀ ਆ। ਇੱਕ ਵਾਰੀ ਫੇਸ ਤੁਹਾਨੂੰ ਜ਼ਰੂਰ ਆਪਾਂ ਨੇੜੇ ਤੋਂ ਦਿਖਾਉਣੇ ਆ। ਆਹ ਦੇਖੋ ਜੀ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ ਤੇ ਹੈ ਪੂਰੀ ਨਿੱਗਰ ਆ, ਰਾਜੀ ਆ ਪੂਰੀ, ਵਜਨ ਲੋਡ ਵਾਲੀ ਆ, ਜੰਮੀ ਪਲੀ ਪੂਰੀ ਆ, ਠੀਕ ਆ ਜੀ। ਹਾਈਟ ਕੱਦ ਪੂਰਾ ਉੱਚਾ, ਵੱਡੀ ਹਾਈਟ ਦੀ ਆ।
ਜੋ ਬਣਾਉਣ ਕਰ ਦੋ ਤਾਂ
ਲਿਆਓ ਜੀ, ਇਹ ਵੀ ਖੋਲ ਦਈਏ ਆਪਾਂ। ਹਾਂ, ਘੱਟੋ ਘੱਟ ਵੀ 10 ਦਿਨ ਹਜੇ ਦੋਸਤੋ ਲੈਂਦੀ ਆ, 10 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ ਜੀ।
ਖੋਲ ਜੋ, ਹੌਲੀ ਤੋਰਿਆ।
ਤੇ ਆਹ ਦੇਖੋ ਜੀ, ਵੈਸੇ ਤਿਆਰੀ ਪੂਰੀ ਕਰਦੀ ਪਈ ਆ, ਜਿਵੇਂ ਆਪਾਂ ਕਹਿ ਲਈਏ ਵੀ ਨਾਰਮਲੀ ਇੱਕ ਲਾਹੇ ਪਈ ਆ, ਠੀਕ ਹੈ। ਧਾਰਾਂ ਪਾਉਣੀਆਂ ਬਿਲਕੁਲ ਹਵਾਨੇ ਦੇ ਵਿੱਚ ਸ਼ੁਰੂ ਕੀਤੀਆਂ ਨੇ। ਆਹ ਦੇਖੋ, ਹਾਂਜੀ, ਇੱਥੇ ਜੋਬਨ ਰੋਕਿਆ ਜੀ ਮਿੰਟ, ਆ ਲਓ, ਆ ਲਓ ਇੱਥੇ। ਹਾਂਜੀ, ਠੀਕ ਹੈ ਜੀ, ਠੀਕ ਆ, ਲਓ ਜੀ, ਠੀਕ ਆ। ਬਾਕੀ ਬਹੁਤ ਸੋਹਣੀ ਹੈ ਦੋਸਤੋ, ਜੰਮੀ ਪਲੀ ਪੂਰੀ ਆ। ਮੈਂ ਪਹਿਲਾਂ ਜ਼ਿਕਰ ਕੀਤਾ ਵੀ ਸਾਂਭੀ ਸੁੰਭੀ ਜਿੱਥੋਂ ਵੀ ਖਰੀਦੀ ਆ ਵੀਰ ਉਹਨਾਂ ਨੇ, ਸਾਂਭੀ ਸੁੰਭੀ ਪੂਰੀ ਆ। ਸੋ ਅਡਰ ਕੁਆਲਿਟੀ ਚੰਗੀ ਆ। ਬਾਕੀ ਇਹ ਤੁਹਾਡੇ ਸਾਹਮਣੇ ਆ ਸਾਰਾ ਕੁਝ। ਥਣ ਲੇਵਾ ਬਾਕੀ ਬਣਾਈ ਜਾਂਦੀ ਆ, ਬਿਲਕੁਲ ਟਾਈਟ ਲੇਵਾ ਜਿਹੜਾ ਦੋਸਤੋ, ਅਡਰ ਪੂਰਾ ਬਣਾ ਕੇ ਅਕਸਰ ਪਸ਼ੂ ਫੇਰ ਸੂੰਦਾ ਤੇ ਉਮੀਦ ਹੈਗੀ ਵੀ 8-7 ਦਿਨ ਹਜੇ ਲੈ ਜਾਊਗੀ, ਠੀਕ ਆ।
ਠੀਕ ਆ। ਤੇ ਕੱਦ ਕੁੱਦ ਪੂਰਾ ਉੱਚਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ, ਜ਼ਰੂਰ ਤੁਸੀਂ ਧਿਆਨ ਰੱਖ ਕੇ ਸੌਦਾ ਕਰ ਸਕਦੇ ਜੀ। ਅੱਛਾ, ਤੇ ਭਿੰਦੇ ਵੀਰ ਕੀ ਇਹਦਾ ਮੁੱਲ ਕੀ ਰਹੂਗਾ ਫਿਰ?
ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ 42,000 ਆ, 1000 ਇਹ 'ਚੋਂ ਛੋਟ ਕਰ ਦਿਆਂਗੇ ਜੀ।
ਹਾਂਜੀ, 42 ਚੋਂ 41 ਦੀ ਹੁੰਦੀ ਆ,
ਹਾਂਜੀ, 42 ਜੀ। ਹਾਂਜੀ, 41,000। ਹੋਰ ਕੋਈ ਮਾਣ ਤਾਣ ਭੈਣ ਭਰਾ ਕੋ ਆਊਗਾ ਦੂਰੋਂ, ਇਹਨਾਂ ਨੂੰ 2-400 ਹੋਰ ਕਰ ਦਿਆਂਗੇ ਜੀ।
ਜ਼ਰੂਰ ਜ਼ਰੂਰ ਕਰਨਾਗੇ।
ਹਾਂਜੀ ਹਾਂਜੀ।
ਸੋ ਦੋਸਤੋ ਪਸ਼ੂ ਇਸ ਘਰ ਦੀ ਜੇਕਰ ਆਪਾਂ ਗੱਲ ਕਰ ਲਈਏ, ਪਸ਼ੂ ਪਹਿਲਾਂ ਵੀ ਕਾਫੀ ਜਾਇਜ਼ ਪਾਏ ਆ। ਪਿਛਲੀ ਕੋਈ ਵੀਡੀਓ ਵੀਰ ਵੀ ਕੱਢ ਕੇ ਵੇਖਦਾ ਤੇ ਅੱਜ ਤੱਕ ਵੀ ਵੀਰ ਸੰਪਰਕ ਕਰਦੇ ਆ ਵੀਰ ਦੇ ਨਾਲ, ਠੀਕ ਆ ਜੀ। ਕਈ ਚੀਜ਼ਾਂ ਖਰੀਦਦੇ ਆ ਆਨਲਾਈਨ ਤੇ ਪਸ਼ੂ ਵਾਜਬ ਆ, ਰੇਟ ਜਿਹੜੇ ਸਹੀ ਹੁੰਦੇ ਆ। ਬਾਕੀ ਨਰਕ ਪਰਖੋ ਤੁਸੀਂ ਆਪਦੀ ਕਰ ਲਿਓ ਘਰ ਵਿਜ਼ਿਟ ਕਰਕੇ, ਠੀਕ ਆ ਜੀ। ਸੋ ਪਸ਼ੂ ਜਿਹੜੇ ਆ ਲਿਆਉਣ ਦਾ ਇਹਨਾਂ ਦਾ ਫਰਜ਼ ਆ, ਵਿਖਾਉਣ ਦਾ ਆਪਣਾ, ਬਾਕੀ ਅੱਗੇ ਤਸੱਲੀ ਦਾ ਤੁਹਾਡਾ ਫਰਜ਼ ਬਣਦਾ ਆਪਦੀ, ਬਿਲਕੁਲ ਹਰ ਪੱਖ ਤੋਂ ਹਰ ਐਂਗਲ ਤੋਂ ਆਪਦੀ ਤਸੱਲੀ ਤੁਸੀਂ ਕਰ ਸਕਦੇ ਜੇ। ਤੇ ਭਿੰਦੇ ਵੀਰ ਨੰਬਰ ਆਪਣੇ ਇੱਕ ਵਾਰੀ ਫੇਰ ਬੋਲ ਦਈਏ।
ਨੰਬਰ ਵੀਰ ਜੀ ਆਪਣਾ ਹੈਗਾ 95923 75512 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਇੱਕ ਆ ਵੀਰ ਵੈੜ ਹੈਗੀ ਆਵੇ, ਪਰ ਇਹ ਨਾ ਹੁਣ ਸੇਲ ਹੋ ਗਈ ਆ, ਵੀ ਦੋ ਲੱਦ ਕੇ ਲੈ ਗਏ ਤੇ ਉਹਨਾਂ ਬਾਅਦ ਚ ਖੜਨੇ ਆ।
ਹਾਂਜੀ, ਹਾਂ, ਇਹ ਜਰਸੀ ਸੀ? ਹਾਂਜੀ, ਇਹ ਗੱਭਣ ਸੀ ਜਾਂ ਸੂਈ ਸੀ?
ਜਰਸੀ ਹੈ, ਹਾਂ, ਪਿਓਰ ਜਰਸੀ ਹੈ, ਸੂਈ ਸੂਈ ਹੈ। ਇਹ ਤਾਂ 14 ਕਿਲੋ ਦੁੱਧ ਨੈਟ ਤੇ ਆ ਰਿਹਾ ਜੀ
ਅੱਛਾ ਜੀ, ਹੁਣ ਮੌਕੇ ਤੇ ਮੌਜੂਦ ਸੀ 14 ਕਿਲੋ।
ਮੌਕੇ ਤੇ। ਅੱਜ 6ਵੇਂ ਦਿਨ ਦੀ ਸੂਈ, 14 ਕਿਲੋ, ਪਰ ਇਹ ਚੋਗੇ ਬੰਦੇ ਅੱਧੀ ਅੱਧੀ ਚੋਲੀ ਆ, ਬਾਕੀਆਂ ਦੇ ਘਰ ਜਾ ਕੇ ਚੋਵਾਂਗੇ।
ਸਾਈ ਬਿਆਨਾ ਹੋ ਗਿਆ।
ਸਭ ਕੁਝ ਹੋ ਗਿਆ ਜੀ, ਬਸ ਪੈਸੇ ਪਾ ਕੇ ਖਾਤੇ ਜੀ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ
ਨਹੀਂ ਤਾਂ ਦੋਸਤੋ ਜਿਹੜੀ ਚਲੋ ਇਹ ਵੀ ਆਪਾਂ ਤੁਹਾਨੂੰ ਦਿਖਾ ਦੇਣੀ ਸੀ, ਬਹੁਤੇ ਵੀਰ ਡਿਮਾਂਡ ਕਰਦੇ ਸੀ ਵੀ 14 ਕਿਲੋ ਦੁੱਧ ਤਿਆਰ ਚਾਹੀਦੀ ਹੈ ਸਾਨੂੰ ਜਰਸੀ, ਤੇ ਜੇ ਆਪਾਂ ਮਾਰਨਿੰਗ ਥੋੜ੍ਹਾ ਜਿਹਾ ਸਮਾਂ ਪਹਿਲਾਂ ਬਿਲਕੁਲ ਕਵਰੇਜ ਕਰ ਦਿੰਦੇ ਤੇ ਬਿਲਕੁਲ ਇਹ ਵਿਕਰੀ ਦੇ ਲਈ ਅਵੇਲੇਬਲ ਹੋਣੀ ਸੀ। ਫਿਲਹਾਲ ਇਹਦਾ ਜਿਹੜਾ ਸਾਈ ਬਿਆਨਾ ਹੋ ਚੁੱਕਿਆ, ਠੀਕ ਆ ਜੀ। ਸੋ ਇਹਦੇ ਲਈ ਤੁਸੀਂ ਖਾਸ ਤੌਰ ਤੇ ਵੀ ਜਿਹੜਾ ਸੰਪਰਕ ਨਾ ਕਰਿਓ, ਠੀਕ ਆ। ਵਿੱਚ ਬੋਲ ਕੇ ਆਪਾਂ ਦੱਸ ਦਿੰਦੇ ਵੀ ਇਹ ਵਿਕ ਚੁੱਕੀ ਆ। ਇੱਕ ਵਿਖਾਉਣ ਦਾ ਮਕਸਦ ਸੀ ਵੀ ਇਸੇ ਤਰ੍ਹਾਂ ਦੇ ਪਸ਼ੂ ਜਿਹੜੇ ਆ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਠੀਕ ਆ। ਤੇ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਆਰਡਰ ਕੁਆਲਿਟੀ ਚੰਗੀ ਸੀ ਬੈਠ ਦੀ, ਵੈਸੇ 14 ਕਿਲੋ ਦੁੱਧ ਜਿਹੜਾ ਹਾਜ਼ਰ ਸੀਗਾ, ਠੀਕ ਆ। ਤੇ ਠੀਕ ਆ ਜੀ, ਬਾਕੀ ਚਲੋ ਇਹਦਾ ਮੁੱਲ ਬਾਰੇ ਆਪਾਂ ਕੀ ਕਰਨਾ ਜਦੋਂ ਤੁਸੀਂ ਸੇਲ ਹੀ ਕਰਤੀ, ਠੀਕ ਆ ਭਿੰਦੇ ਬਾਈ।
ਹਾਂਜੀ ਹਾਂਜੀ, ਨਹੀਂ ਹੁਣ ਹਾਂਜੀ ਸੇਲ ਹੋ ਗਈ ਹੁਣ ਤਾਂ ਜੀ। ਹਾਂਜੀ।
ਤੇ ਇਹ ਦੋ ਪਸ਼ੂ ਜਿਹੜੇ ਦੋਸਤੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਸੀਗੇ ਵੀਰ ਭਿੰਦੇ ਦੇ ਕੋਲ। ਪਸ਼ੂ ਐਨੀਮਲ ਚੰਗੇ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜਾ ਦੋਸਤੋ ਜ਼ਰੂਰ ਕਰਦਿਆ ਕਰੋ ਆਪਣਾ ਹੱਕ ਸਮਝ ਕੇ, ਠੀਕ ਆ ਜੀ, ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।